ਹਾਏ ਔਖੀ ਲੰਘਣੀ ਲੱਗਦੀ ਐ ਹਰ ਰਾਤ ਮੁੰਡੇ ਦੀ, ਹੋ ਕਿੰਨਾ ਚਿਰ ਉਹ ਸਾਂਭ ਕੇ ਰੱਖਦਾ ਯਾਦ ਪੁਰਾਣੀ ਨੂੰ, ਤਰਸ ਰਤਾ ਨਾ ਆਇਆ ਓ ਦਿਲ ਮਰ ਜਾਣੀ ਨੂੰ। ਤੇ ਕੁਝ ਆਪਾਂ ਜੇ ਕਹਿ ਦਈਏ ਸਾਡੇ ਵਰਗੇ ਵੀ ਨੇ ਜਿਹੜੇ ਸੈਡ ਨੂੰ ਪ੍ਰਮੋਟ ਕਰਦੇ ਆ ਜਾਂ ਫੀਲ ਹੁੰਦਾ ਏ, ਆਪਣਾ ਆਪਣਾ ਫੀਲ ਹੈ ਹਰ ਇੱਕ ਦਾ, ਟੇਸਟ ਆਪਣਾ ਆਪਣਾ। ਉਹਨਾਂ ਦਾ ਟੇਸਟ ਉਹ ਆ, ਮੈਨੂੰ ਚੰਗਾ ਨਹੀਂ ਲੱਗਦਾ। ਜੋ ਆਪਣੇ ਦਿਲ ਨੂੰ ਚੰਗਾ ਲੱਗਦਾ ਆਪਾਂ ਲਿਖਦੇ ਆ, ਆਪਾਂ ਗਾਉਂਦੇ ਆ। ਸਾਨੂੰ ਪਿਆਰ ਦੀਆਂ ਤੰਦਾਂ ਤੇ ਮਜਬੂਰ ਕਰਨ ਵਾਲਿਆ, ਆ ਜਾ ਇੱਕ ਵਾਰ ਸਵਾਲ ਮਿਲੇ ਆ।
ਜਿਹੜੀ ਇਹ ਆਵਾਜ਼ ਤੁਸੀਂ ਕਿਸੇ ਤੋਂ ਸਿੱਖੀ ਹੈ ਕਿ ਗੋਡ ਗਿਫਟਡ ਹੈ?
ਜੀ, ਗੋਡ ਗਿਫਟਡ ਵੀ ਆ, ਬਾਕੀ ਸਿੱਖਿਆ ਵੀ ਹੈ ਜੀ, ਐਸੀ ਗੱਲ ਨਹੀਂ। ਕਲਾਸਾਂ ਲੈਤੀਆਂ ਪਟਿਆਲੇ ਯੂਨੀਵਰਸਿਟੀ ਦੇ ਅੰਦਰੋਂ। ਮਿਊਜ਼ਿਕ ਦੀਆਂ। ਬਹੁਤ, ਹਾਂਜੀ, ਘਰਾਣਾ ਹੈ ਆਪਣਾ ਤੇ ਉੱਥੋਂ ਮਿਊਜ਼ਿਕ ਦੀਆਂ ਕਲਾਸਾਂ ਲੈਤੀਆਂ। ਜਿਹੜਾ ਰਾਈਟਰ ਦੀ ਗੱਲ ਕਰਾਂ ਮੈਂ, ਉਹ ਗੋਡ ਗਿਫਟ ਆਪਾਂ ਨੂੰ।
ਕੀ ਮਤਲਬ ਕਿੰਨਾ ਖਰਚਾ ਆ ਜਾਂਦਾ? ਮੇਰੇ ਕਹਿਣ ਦਾ ਮਤਲਬ ਹੈ ਕਿ ਪੈਸੇ ਕਿੰਨੇ ਕੁ ਇਨਵੈਸਟਮੈਂਟ ਜੇਬ ਚੋਂ ਕਰਨੇ ਪੈਂਦੇ, ਫਿਰ ਉਹ ਬੰਦਾ ਸਕਸੈਸ ਹੋ ਸਕਦਾ ਹੈ?
ਆਕਾਸ਼ ਵੀਰੇ, ਜੇ ਮੈਂ ਇੰਡਸਟਰੀ ਚੱਲਣ ਦੀ ਗੱਲ ਕਰਾਂ ਤਾਂ 10 ਲੱਖ ਪੱਕਾ ਚਾਹੀਦਾ।
ਤੇ ਜੇ ਨਾ ਹੋਵੇ?
ਫਿਰ ਰੱਬ। ਜਿਹੜਾ ਬੰਦਾ ਮਾੜਾ ਪ੍ਰਮੋਟ ਨਹੀਂ ਕਰ ਸਕਦਾ। ਜੇ ਮੈਂ ਆਪਣੀ ਗੱਲ ਕਰਾਂ ਵੀ ਸਾਲ ਦੇ ਅੰਦਰ ਮੈਂ ਦੋ ਗੀਤ ਲੈ ਕੇ ਆਉਣੇ, ਤਾਂ ਮੇਰੇ ਲਈ ਉਹ ਵੀ ਔਖੇ ਲੱਗਦੇ ਆ ਮੈਨੂੰ ਬਹੁਤ ਜ਼ਿਆਦਾ। ਕਿਉਂ? ਪੈਸਾ ਨਹੀਂ ਹੈ ਉਹਨਾਂ ਪ੍ਰਮੋਟ ਕਰਨ ਨੂੰ। ਵੀ ਮੈਂ ਕਿਸੇ ਨੂੰ ਇਹ ਗੱਲ ਨਹੀਂ ਕਹਿੰਦਾ ਦੇਖ ਕੇ ਜਾਂ ਕੋਈ ਗੀਤ ਮੈਂ ਕਦੇ ਕਿਸੇ ਤੋਂ ਪੈਸਾ ਮੰਗਾ ਵੀ ਮੈਂ ਤਾਂ ਇੰਨੇ ਪੈਸੇ ਲੈਣੇ ਤਾਂ ਗੀਤ ਦਊਂਗਾ। ਗੀਤ ਮੇਰੇ ਘੱਟੋ ਘੱਟ ਜੇ ਮੈਂ ਸੋਚਾਂ ਮੈਨੂੰ ਤਿੰਨ ਚਾਰ ਲਿਖੇ ਹੋਏ ਚੋਂ ਤਿੰਨ ਚਾਰ ਹੀ ਵਧੀਆ ਲੱਗਦੇ ਜਿਹੜੇ ਮੈਂ ਲੋਕਾਂ ਨੂੰ ਦਿੱਤੇ ਨੇ। ਕੁਝ ਉਹ ਵੀ ਤੁਹਾਡੇ ਨਜ਼ਰ ਕਰੂੰਗਾ। ਮੈਨੂੰ ਆਪਣਾ ਗੀਤ ਵੀ ਵਧੀਆ ਲੱਗਦਾ ਜਿਹੜਾ ਮੈਂ ਗਾਉਣਾ, ਜਾਂ ਹੁਣ ਕਿਸ ਆਉਣੇ ਨੇ ਉਹ ਚੀਜ਼ ਤੁਹਾਡੇ ਨਜ਼ਰ ਕਰੂੰਗਾ। ਤੇ ਇੱਕ ਬਾਲੀਵੁੱਡ ਟੱਚ ਗੀਤ ਆ, ਹਿੰਦੀ Song, ਮੈਨੂੰ ਵਧੀਆ ਲੱਗਦਾ ਉਹ, ਮੈਂ ਤੁਹਾਡੇ ਨਜ਼ਰ ਕਰਦਾ ਚਾਰ ਦੇ ਨਾ। हो ले तस्वीर बना दी है, हो ले तस्वीर बना दी है अपने यार की खातिर। हो मैंने माना था दिल से अपने प्यार की खातिर। वो भूल गए बेशक, हम नहीं भूल पाएंगे।
ਤੁਹਾਡੇ ਮਾਤਾ ਜੀ ਕੀ ਸੋਚ ਰੱਖਦੇ ਤੁਹਾਡੇ ਕਰੀਅਰ ਦੇ ਬਾਰੇ, ਜੋ ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਆ ਰਹੇ ਹੋ ਔਰ ਐਦਾਂ ਦਾ ਦੌਰ ਦੇ ਵਿੱਚ ਐਦਾਂ ਦੀ ਲਾਈਨ ਜਿਹਦੇ ਵਿੱਚ ਟੈਲੈਂਟ ਨੂੰ ਸਾਬਿਤ ਕਰਨਾ ਪਵੇ ਤੇ ਫਲਕਚੁਏਟ ਹੋ ਰਹੀ ਹੋਵੇ ਬਾਰ-ਬਾਰ, ਤਾਂ ਮਾਤਾ ਜੀ ਦੇ ਵੱਲੋਂ ਕਿੱਦਾਂ ਦਾ ਹੁੰਗਾਰਾ ਮਿਲਦਾ ਤੁਹਾਨੂੰ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਤੇ ਇਸ ਵਕਤ ਸਾਡੇ ਨਾਲ ਜੇਐਸ ਵਿਦਲਾਨ ਉਰਫ ਗਾਂਧੀ ਮੌਜੂਦ ਹੈ। ਤੇ ਜਿਵੇਂ ਆਪਾਂ ਗੱਲ ਕਹਿ ਦਈਏ ਕਿ ਮੈਂ ਤੁਹਾਡੇ ਮੂਹਰੇ ਹਮੇਸ਼ਾ ਸਪੈਸ਼ਲ ਸਟੋਰੀਜ਼ ਲੈ ਕੇ ਰੂਬਰੂ ਹੁੰਨਾ ਵਾਂ, ਤੇ ਅਸੀਂ ਐਦਾਂ ਦੇ ਇਨਸਾਨਾਂ ਨੂੰ ਵੀ, ਅਸੀਂ ਐਦਾਂ ਦੀਆਂ ਲੁਕੀਆਂ ਹੋਈਆਂ ਜਿਹੜੇ ਰੂਹਾਂ ਨੇ, ਹਿਡਨ ਟੈਲੈਂਟਡ ਬੰਦੇ ਜਿਹੜੇ ਨੇ, ਸਾਡੇ ਪ੍ਰਯਾਸ ਰਹਿੰਦਾ ਹੈ ਕਿ ਅਸੀਂ ਤੁਹਾਡੇ ਮੂਹਰੇ ਲੈ ਕੇ ਆਈਏ ਤੇ ਫਰੰਟ ਤੇ ਹੋ ਕੇ ਉਹਨਾਂ ਨੂੰ ਦਿਖਾਈਏ, ਤਾਂ ਕਿ ਲੋਕ ਉਹਨਾਂ ਨੂੰ ਲਾਈਕ ਕਰ ਸਕਣ, ਤਾਂ ਕਿ ਉਹਨਾਂ ਨੂੰ ਪਤਾ ਲੱਗ ਸਕੇ ਸਾਡੇ ਸਮਾਜ ਦੇ ਵਿੱਚ ਐਦਾਂ ਦੇ ਲੋਕ ਵੀ ਨੇ ਜਿਹੜੇ ਖੁੱਲ੍ਹ ਕੇ ਬਾਹਰ ਨਹੀਂ ਆ ਪਾ ਰਹੇ। ਤਾਂ ਸਾਡੇ ਨਾਲ ਜੇਐਸ ਵਿਦਲਾਨ ਮੌਜੂਦ ਹੈ ਉਰਫ ਗਾਂਧੀ। ਤਾਂ ਜੇਕਰ ਮੈਂ ਗੱਲ ਕਰਾਂ ਇਹਨਾਂ ਦੇ ਬਾਰੇ ਤਾਂ ਇਹ ਬਹੁਤ ਵਧੀਆ ਜਿਨ੍ਹਾਂ ਦੀ ਆਵਾਜ਼ ਦੇ ਮਾਲਕ ਨੇ, ਇੰਨੀ ਸੁਰੀਲੀ ਤੇ ਸੋਹਣੀ ਆਵਾਜ਼ ਹੈ। ਮੈਂ ਕਈ ਇਹਨਾਂ ਦੇ ਗਾਣੇ ਸੁਣੇ, ਮੈਂ ਕਈ ਇਹਨਾਂ ਦੇ ਜਿਹੜੇ ਲਿਖੇ ਹੋਏ ਲਿਖਾਰੀ ਵੀ ਬਹੁਤ ਵਧੀਆ ਨੇ। ਸਾਰੀ ਗੱਲਬਾਤ ਗਾਂਧੀ ਜੀ ਦੇ ਨਾਲ ਕਰਦੇ ਹਾਂ, ਸਮਾਂ ਅਸੀਂ ਜ਼ਿਆਦਾ ਬਤੀਤ ਨਹੀਂ ਕਰਾਂਗੇ। ਗਾਂਧੀ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਆਕਾਸ਼ ਜੀ, Punjab Live TV ਦਾ ਬਹੁਤ ਬਹੁਤ ਸਵਾਗਤ ਤੇ ਤੁਹਾਡਾ ਵੀ ਬਹੁਤ ਜ਼ਿਆਦਾ ਮਿਹਰਬਾਨੀ।
ਜੀ। ਅੱਛਾ ਗਾਂਧੀ ਜੀ, ਆਪਾਂ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਕੀ ਇੱਕ ਗੀਤ ਸੁਣਾ ਦਿਓ। ਪਹਿਲਾਂ ਮੈਂ ਤੁਹਾਡੀ ਲਾਸਟ ਟਾਈਮ ਇੰਟਰਵਿਊ ਕੀਤੀ ਸੀ ਉਦੋਂ।
ਜੀ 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 ਜੀ। ਸੋ ਸਾਈਡ ਸੁਣਾ ਦੀ, ਸਾਈਡ ਚੱਲੀ।
ਡੈਫੀਨਿਟਲੀ, ਜਿਹੜਾ ਮਰਜ਼ੀ ਸੁਣਾਓ ਜੀ।
ਓਕੇ ਓਕੇ ਓਕੇ। ਤੋ ਹੁਣੀ ਆਉਣ ਵਾਲਾ ਗੀਤ ਆ, ਥੋੜੇ ਟਾਈਮ ਤੱਕ ਤੁਹਾਡੇ ਰੂਬਰੂ ਹੋਵੇਗਾ।
ਜੀ ਜੀ।
ਚਾਰ ਲਾਈਨਾਂ ਤੁਹਾਡੇ ਨਜ਼ਰ ਕਰ ਰਿਹਾ ਮੈਂ।
ਹੂੰ ਹੂੰ।
ਹੋ ਤਾਜੀ ਤਾਜੀ ਟੁੱਟੀ ਐ ਗੱਲਬਾਤ ਮੁੰਡੇ ਦੀ, ਹਾਏ ਔਖੀ ਲੰਘਣੀ ਲੱਗਦੀ ਐ ਹਰ ਰਾਤ ਮੁੰਡੇ ਦੀ। ਹੋ ਕਿੰਨਾ ਚਿਰ ਉਹ ਸਾਂਭ ਕੇ ਰੱਖਦਾ ਯਾਦ ਪੁਰਾਣੀ ਨੂੰ, ਤਰਸ ਰਤਾ ਨਾ ਆਇਆ ਓ ਦਿਲ ਮਰ ਜਾਣੀ ਨੂੰ, ਤਰਸ ਰਤਾ ਨਾ ਆਇਆ ਓ ਦਿਲ ਮਰ ਜਾਣੀ ਨੂੰ।
ਕੀ ਬਾਤ ਹੈ ਗਾਂਧੀ ਜੀ, ਕੀ ਬਾਤ ਹੈ। ਮੈਨੂੰ ਐ ਦੱਸੋ ਗਾਂਧੀ, ਮਤਲਬ ਤੁਸੀਂ ਲਿਖਦੇ ਵੀ ਹੋ?
ਹਾਂਜੀ ਹਾਂਜੀ ਹਾਂਜੀ।
ਕਿ ਕਿਸ ਬੀਟ ਤੇ ਲਿਖਦੇ ਹੋ ਜਾਂ ਮਤਲਬ ਕਦੋਂ ਸ਼ੁਰੂ ਕੀਤਾ ਹੈ ਲਿਖਣ ਤੇ ਗਾਣ ਦਾ ਸਿਲਸਿਲਾ ਜਿਹੜਾ ਹੈ? ਇੱਕ ਗੱਲ ਮੇਰੇ ਦਿਮਾਗ 'ਚ ਆਉਂਦੀ ਹੈ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ, ਤੁਹਾਡੇ ਵੀ ਜਿਹੜੇ ਕਈ ਮੇਰੇ ਸਵਾਲ ਨੇ ਤੁਸੀਂ ਜਵਾਬ ਦਿਓਗੇ ਕਿ ਜਿਹੜੀ ਬਹਿਰਹਾਲ ਅੱਜ ਕੱਲ੍ਹ ਦੇ ਟਾਈਮ ਦੇ ਉੱਤੇ ਸਵਾਲ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ ਕਿ ਜਿਹੜੇ ਅੱਜ ਕੱਲ੍ਹ ਦੇ ਸਿੰਗਰ ਨੇ ਕੀ ਪ੍ਰਮੋਟ ਕਰ ਰਹੇ ਨੇ ਤੇ ਪਰੋਸ ਰਹੇ ਨੇ ਲੋਕਾਂ ਨੂੰ।
ਜੀ ਜੀ।
ਤੁਸੀਂ ਕੀ ਲਿਖਦੇ ਹੋ, ਕਿਉਂ ਲੋਕ ਤੁਹਾਨੂੰ ਸੁਣਨ?
ਆਕਾਸ਼ ਵੀਰੇ, ਦੁਨੀਆਦਾਰੀ ਆ। ਆਪਾਂ ਜੇ ਕਹੀਏ ਚੰਗਾ ਮਾੜਾ ਸਭ ਸੁਣਦਾ, ਚੰਗਾ ਮਾੜਾ ਸੁਣਨ ਦੇ ਕੁਝ ਚੰਗਾ ਸੁਣਨ ਵਾਲੇ ਵੀ ਨੇ, ਕੁਝ ਹਥਿਆਰਾਂ ਨੂੰ ਵੀ ਪ੍ਰਮੋਟ ਕਰਨ ਵਾਲੇ ਨੇ, ਤੇ ਕੁਝ ਆਪਾਂ ਜੇ ਕਹਿ ਦਈਏ ਸਾਡੇ ਵਰਗੇ ਵੀ ਨੇ ਜਿਹੜੇ ਸਾਈਡ ਨੂੰ ਪ੍ਰਮੋਟ ਕਰਦੇ ਆ ਜਾਂ ਫੀਲ ਹੁੰਦਾ ਏ, ਆਪਣਾ ਆਪਣਾ ਫੀਲ ਆ ਹਰ ਇੱਕ ਦਾ, ਟੇਸਟ ਆਪਣਾ ਆਪਣਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਉਹਨਾਂ ਦਾ ਟੇਸਟ ਉਹ ਆ, ਮੈਨੂੰ ਚੰਗਾ ਨਹੀਂ ਲੱਗਦਾ। ਜੋ ਆਪਣੇ ਦਿਲ ਨੂੰ ਚੰਗਾ ਲੱਗਦਾ ਆਪਾਂ ਲਿਖਦੇ ਹਾਂ, ਆਪਾਂ ਗਾਉਂਦੇ ਹਾਂ।
ਜੀ। ਗਾਂਧੀ, ਮਤਲਬ ਇੱਕ ਐਦਾਂ ਕਿਉਂ ਹੈ ਜਿਹੜੇ ਤੜਕ ਭੜਕ ਵਾਲੇ ਗਾਣੇ ਨੇ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਨੇ, ਪੰਜਾਬ ਦੀ ਜਨਰੇਸ਼ਨ ਖਾਸ ਕਰ ਇਦਾਂ ਦੀ ਹੈ?
ਠੀਕ ਹੈ ਨੀ? ਇਹ ਅੱਜ ਕੱਲ੍ਹ ਦਾ ਦੌਰ ਆ ਵੀਰ, ਤੈਨੂੰ ਪਤਾ ਹੀ ਆ ਆਕਾਸ਼।
ਨਹੀਂ।
ਜੇ ਹੁਣ ਆਪਾਂ ਕਹਿ ਦਈਏ ਵੀ ਸਾਈਡ ਦੀ ਗੱਲ ਕਰੀਏ, ਸਾਨੂੰ ਸਾਈਡ ਵਧੀਆ ਲੱਗਦਾ, ਕਿਉਂਕਿ ਇਦਾਂ ਨਹੀਂ ਵੀ ਸਾਰੇ ਸੁਣਨ ਵਾਲੇ ਨੇ ਤੜਕ ਭੜਕ ਵਾਲੇ, ਕੁਝ ਸਾਈਡ ਵੀ ਨੇ, ਕੁਝ ਸੂਫੀ ਅੰਦਾਜ਼ ਨੂੰ ਵੀ ਪਸੰਦ ਕਰਦੇ ਨੇ।
ਹਾਂ। ਹੂੰ। ਤੁਸੀਂ ਸੂਫੀ ਨੂੰ ਵੀ ਗਾਉਂਦੇ ਹੋ, ਮੈਂ ਦੇਖਿਆ ਕਾਫੀ ਵੀਡੀਓਜ਼ ਤੁਹਾਡੀਆਂ ਦੇਖੀਆਂ।
ਹਾਂ, ਮੈਂ ਸੂਫੀ ਅੰਦਾਜ਼।
ਸੂਫੀ ਦਾ ਕਿਹੜਾ ਤੁਸੀਂ ਲਿਖਦੇ ਹੋ, ਕੋਈ ਸੂਫੀ ਵੀ ਲਿਖਦੇ ਹੋ?
ਜੀ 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 ਜੀ, ਬਹੁਤ ਕੁਛ ਰੰਗ ਜੀ, ਜ਼ਰੂਰ ਨਜ਼ਰ ਕਰੂੰਗਾ ਤੁਹਾਡੀ।
ਇੱਕ ਅੱਧਾ ਸੁਣਾਓਗੇ ਸੂਫੀ? ਜੀ।
ਹੋ ਨਜ਼ਰਾਂ ਦੇ ਝੋਕੇ ਮੈਨੂੰ ਯਾਰ ਮਿਲਿਆ, ਤੇ ਮਿਲਿਆ ਬੇਦਾਗ ਬੇਸਵਾਲ ਮਿਲਿਆ। ਸਾਨੂੰ ਪਿਆਰ ਦੀਆਂ ਤੰਦਾਂ ਤੇ ਮਜਬੂਰ ਕਰਨ ਵਾਲਿਆ, ਆ ਜਾ ਇੱਕ ਵਾਰ ਸਵਾਲ ਮਿਲਿਆ। ਮੇਰਾ ਪੀਰ, ਮੇਰਾ ਪੀਰ ਮੇਰੀ ਜਾਨ ਦਾ, ਦਿਲਦਾਰ ਮੇਰੀ ਜਾਨ ਦਾ।
ਕੀ ਬਾਤ ਹੈ!
ਹੋ ਮੇਰਾ ਪੀਰ ਮੇਰੀ ਜਾਨ ਦਾ, ਦਿਲਦਾਰ ਮੇਰੀ ਜਾਨ ਦਾ, ਵੇ ਸਵਾਲ ਮੇਰੀ ਜਾਨ ਦਾ।
ਇਹ 'ਚ ਬਹੁਤ ਸੋਹਣਾ ਗਾਇਆ, ਬਹੁਤ ਜ਼ਿਆਦਾ ਸੋਹਣਾ ਗਾਇਆ। ਕਿ ਤੁਸੀਂ ਲਿਖਦੇ, ਇਹ ਆਪ ਲਿਖਿਆ?
ਹਾਂਜੀ ਆਕਾਸ਼ ਜੀ, ਕੁਛ ਚੀਜ਼ਾਂ ਇੱਦਾਂ ਦੀਆਂ ਜਿਹੜੀਆਂ ਦੁਨੀਆਦਾਰੀ ਤੋਂ ਹਟ ਕੇ ਵੀ ਲਿਖੀਆਂ ਜਾਂਦੀਆਂ ਬਹੁਤ ਕੁਛ ਟੇਸਟ ਨੇ ਜਿਹੜੇ ਸੁਣਨ ਵਾਲੇ ਸਰੋਤੇ ਹਰ ਇੱਕ ਤਰ੍ਹਾਂ ਦੇ ਹੁੰਦੇ ਆ ਆਕਾਸ਼ ਵੀਰ।
ਹੂੰ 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 ਹੂੰ
ਚੰਗਾ ਸੁਣਨ ਵਾਲੇ ਵੀ ਨੇ, ਕੁਝ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਹਥਿਆਰਾਂ ਦੇ ਗੀਤ ਸੁਣਨ ਵਾਲੇ ਵੀ ਨੇ, ਕੁਝ ਸੈਡ ਸੁਣਨ ਵਾਲੇ। ਮੈਂ ਪਹਿਲੇ ਵੀ ਇਹ ਗੱਲ ਕਰਕੇ ਹਟਿਆ ਨਾ, ਤੇ ਸਾਰੇ ਤਰ੍ਹਾਂ ਦੀ ਦੁਨੀਆ ਬੈਠੀ ਹੈ ਇਹ।
ਹੂੰ ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਜੇ ਆਪਾਂ ਕਹਿ ਦਈਏ ਵੀ ਦੁਨੀਆਦਾਰੀ ਨੂੰ ਵੀ ਮੈਂ ਇਦਾਂ ਦਾ ਗਾਵਾਂ ਤਾਂ ਨਹੀਂ, ਉਹ ਸੁਣਨਾ ਨਹੀਂ। 25% ਦੁਨੀਆਦਾਰੀ ਇਦਾਂ ਦੀ ਵੀ ਆ ਵੀ ਜਿਹੜਾ ਇਦਾਂ ਦਾ ਕੁਝ ਸੁਣਨ ਵਾਲੇ ਬਹੁਤ ਜ਼ਿਆਦਾ ਬੈਠੇ ਨੇ।
ਕਿੰਨੀ ਉਮਰ ਕਿੰਨੀ ਗਾਂਧੀ ਜੀ ਤੁਹਾਡੀ?
ਉਮਰ ਦੇ ਹਿਸਾਬ ਨਾਲ ਗੱਲ ਕਰੀਏ ਫਿਰ ਤਾਂ ਬਹੁਤ ਕੁਝ ਚੱਲ ਜਾਂਦਾ ਆਕਾਸ਼ ਵੀਰ।
ਨਹੀਂ, ਫਿਰ ਕਿਉਂ, ਮਤਲਬ ਤੁਸੀਂ ਸਿੰਗਿੰਗ ਲਾਈਨ ਹੀ ਕਿਉਂ ਚੂਜ਼ ਕੀਤੀ? ਦੇਖੋ, ਤੁਹਾਡੀ ਜਿਹੜੀ ਇਹ ਆਵਾਜ਼ ਤੁਸੀਂ ਕਿਸੇ ਤੋਂ ਸਿੱਖੀ ਹੈ ਕਿ ਗੋਡ ਗਿਫਟਡ ਹੈ?
ਜੀ, ਗੋਡ ਗਿਫਟਡ ਵੀ ਆ, ਬਾਕੀ ਸਿੱਖਿਆ ਵੀ ਹੈ ਜੀ, ਐਸੀ ਗੱਲ ਨਹੀਂ। ਕਲਾਸਾਂ ਲੈਤੀਆਂ ਪਟਿਆਲੇ ਯੂਨੀਵਰਸਿਟੀ ਦੇ ਅੰਦਰੋਂ ਮਿਊਜ਼ਿਕ ਦੀਆਂ ਬਹੁਤ।
ਅੱਛਾ ਅੱਛਾ,
ਹਾਂਜੀ, ਘਰਾਣਾ ਹੈ ਆਪਣਾ ਤੇ ਉੱਥੋਂ ਮਿਊਜ਼ਿਕ ਦੀਆਂ ਕਲਾਸਾਂ ਲੈਤੀਆਂ। ਜਿਹੜਾ ਰਾਈਟਰ ਦੀ ਗੱਲ ਕਰਾਂ ਮੈਂ, ਉਹ ਗੋਡ ਗਿਫਟ ਆਪਾਂ ਨੂੰ।
ਕੀ ਬਾਤ ਹੈ। ਅੱਛਾ ਗਾਂਧੀ, ਇੱਕ ਜੇ ਮੈਂ ਤੁਹਾਨੂੰ ਤੋਂ ਕੌੜਾ ਸਵਾਲ ਪੁੱਛਾਂ, ਮੈਨੂੰ ਐਂ ਦੱਸੋ ਕਿ ਇਹ ਜਦੋਂ ਐਕਚੁਅਲ ਪੰਜਾਬੀ ਗੀਤ ਕੋਈ ਕੱਢਦਾ, ਐਲਬਮ ਕਦੋਂ ਕੱਢਦਾ, ਕੀ ਇਹ ਅਮੀਰ ਜ਼ਾਦਿਆਂ ਦੇ ਲਈ ਹੀ ਪੰਜਾਬੀ ਇੰਡਸਟਰੀ ਬਣੀ ਹੈ?
ਜੀ ਹਾਂਜੀ
ਜੇ ਮੈਂ ਗੱਲ ਕਰਾਂ ਕੋਈ, ਤੁਸੀਂ ਮੈਨੂੰ ਐਗਜ਼ਾਮਪਲ ਦੇ ਸਕਦੇ ਹੋ ਕਿ ਕੋਈ ਇਦਾਂ ਦਾ ਕੋਈ ਗਰੀਬ ਬੰਦਾ ਉੱਠ ਕੇ ਫਰਸ਼ਾਂ ਤੇ ਅਰਸ਼ਾਂ ਤੇ ਗਿਆ ਹੋਗਾ? ਕੀ ਮਤਲਬ ਕਿੰਨਾ ਖਰਚਾ ਆ ਜਾਂਦਾ? ਮੇਰੇ ਕਹਿਣ ਦਾ ਮਤਲਬ ਹੈ ਕਿ ਪੈਸੇ ਕਿੰਨੇ ਕੁ ਇਨਵੈਸਟਮੈਂਟ ਜੇਬ ਚੋਂ ਕਰਨੇ ਪੈਂਦੇ, ਫਿਰ ਉਹ ਬੰਦਾ ਸਕਸੈਸ ਹੋ ਸਕਦਾ ਹੈ?
ਆਕਾਸ਼ ਵੀਰੇ, ਜੇ ਮੈਂ ਇੰਡਸਟਰੀ ਚੱਲਣ ਦੀ ਗੱਲ ਕਰਾਂ ਤਾਂ 10 ਲੱਖ ਪੱਕਾ ਚਾਹੀਦਾ,
ਹਾਂ, ਤੇ ਜੇ ਨਾ ਹੋਵੇ?
ਫਿਰ ਰੱਬ। ਇਹ ਗੱਲ ਤਾਂ ਤੂੰ ਮੰਨਦਾ ਨਾ, ਜੇ ਇੰਡਸਟਰੀ 'ਚ ਚੱਲਣਾ ਨਾ ਹੁਣ ਦੇ ਟਾਈਮ ਦੇ ਅੰਦਰ, ਮਿਊਜ਼ਿਕ ਦਾ ਜਿਹੜਾ ਦੌਰ ਆ, ਹਰ ਇੱਕ ਮਿਊਜ਼ਿਕ ਡਾਇਰੈਕਟਰ ਦਾ ਰੇਟ 1.5-1.5, 2-2 ਲੱਖ ਰੁਪਈਆ, ਜਿਹੜਾ ਬੰਦਾ ਮਾੜਾ ਪ੍ਰਮੋਟ ਨਹੀਂ ਕਰ ਸਕਦਾ।
ਹਾਂ
ਜੇ ਮੈਂ ਆਪਣੀ ਗੱਲ ਕਰਾਂ ਵੀ ਸਾਲ ਦੇ ਅੰਦਰ ਮੈਂ ਦੋ ਗੀਤ ਲੈ ਕੇ ਆਉਣੇ, ਤਾਂ ਮੇਰੇ ਲਈ ਉਹ ਵੀ ਔਖੇ ਲੱਗਦੇ ਆ ਮੈਨੂੰ ਬਹੁਤ ਜ਼ਿਆਦਾ।
ਹੂੰ
ਕਿਉਂ? ਪੈਸਾ ਨਹੀਂ ਹੈ ਉਹਨਾਂ ਪ੍ਰਮੋਟ ਕਰਨ ਨੂੰ। ਫਿਰ ਆਪਾਂ ਆਪਣੀ ਰੂਹ ਦੀ ਖੁਰਾਕ ਲਈ ਜੋ ਮਹਿਫਲਾਂ ਨੇ, ਮਹਿਫਲਾਂ ਮੂਹਫਲਾਂ ਕਰਦੇ ਹਾਂ, ਲਾਈਵ ਜਾਗਰਣ ਕਰਦੇ ਹਾਂ ਵੀ ਚਲੋ ਕੋਈ ਨਹੀਂ, ਪਰਮਾਤਮਾ ਹਰ ਇੱਕ ਦੀ ਸੁਣਦਾ, ਕਦੇ ਨਾ ਕਦੇ ਸਾਡੀ ਵੀ ਸੁਣੂਗਾ।
ਨਹੀਂ ਗਾਂਧੀ ਜੀ, ਮਤਲਬ ਜਿਵੇਂ ਪੈਸਾ ਬਹੁਤ ਜ਼ਿਆਦਾ ਮੈਂਡੇਟਰੀ ਹੈ ਇਹਦੇ ਵਿੱਚ?
ਜੀ।
ਕਿਉਂ ਬਈ ਕਿਸੇ ਨੂੰ ਗੋਡ ਗਿਫਟਡ ਜਿਹੜਾ ਟੈਲੈਂਟਡ ਹੁੰਦਾ, ਕਿਸੇ ਕੋਲ ਟੈਲੈਂਟ ਹੈ, ਰੀਅਲ ਹੈ, ਗਰੀਬ ਹੈ, ਉਹਨੂੰ।